ਹੈਗਾ ਜੀ ਕਵਰ।
ਹਾਂਜੀ ਉਸਤਾਦ ਜੀ।
ਕਵਰ ਕੈਨੇਡਾ ਵਾਲਿਆਂ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਇਹ ਕਵਰ ਉਸਤਾਦ ਜੀ ਹੁਣਾਂ ਦਾ ਸਨਮਾਨ, ਠੀਕ ਹੈ ਜੀ, ਕਾਲੇ ਵੀਰ ਜੀ ਦੇ ਹੱਥ ਭੇਜਿਆ ਜੇ। ਠੀਕ ਹੈ ਜੀ, ਉਸਤਾਦੀ ਦੀ ਪੱਗ ਆ ਉਸਤਾਦ ਜੀ ਹੁਣਾਂ ਕੋਲ। ਠੀਕ ਹੈ ਜੀ, ਤੇ ਇਹਨਾਂ ਦੇ ਹੱਥ ਭੇਜਦੇ ਹੋਏ।
ਇਹਨਾਂ ਦੀ ਪੱਗ ਅੱਗੋਂ ਮੰਨੂ ਵੀਰ ਦੇ ਅੱਗੇ ਕਰ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਕਾਲੇ ਉਸਤਾਦ ਜੀ ਹੁਣਾਂ ਦਾ ਵੀ ਜਿਹੜਾ ਸੀ ਮਾਨ ਸਨਮਾਨ ਕੀਤਾ ਗਿਆ ਤੇ ਕਵਰ ਉਸਤਾਦ ਜੀ ਹੁਣੀ ਸਾਡੇ ਕੈਨੇਡਾ ਤੋਂ, ਠੀਕ ਹੈ ਜੀ, ਉਹਨਾਂ ਦਾ ਮਾਨ ਸਨਮਾਨ ਵੀ ਕਾਲੇ ਉਸਤਾਦ ਜ਼ਰੀਏ ਜਿਹੜਾ ਉਹਨਾਂ ਤੱਕ ਪਹੁੰਚਾਇਆ ਜਾ ਰਿਹਾ ਵਾ।
ਕਾਲੇ ਵੀਰ ਜੀ
ਹਾਂਜੀ, ਆਇਓ ਜੀ, ਇੱਕ ਮਿੰਟ ਉਸਤਾਦ ਜੀ, ਆਹ ਪਰਮਿਸ਼ਨ।
ਲੋ ਵੀਰ ਜੀ, ਇਟਲੀ ਤੋਂ ਜੁੜਿਆ ਜੇ ਵੀਰ।
ਕੀ ਨਾਮ ਜੀ ਇਹਨਾਂ ਦਾ?
ਕੀ ਨਾਮ ਵੀਰ ਜੀ ਇਹਨਾਂ ਦਾ?
ਸਰਵਨ ਸਿੰਘ ਅਦਲੀਵਾਲ ਤੋਂ।
ਜੀ ਅਦਲੀਵਾਲ ਤੋਂ।
ਠੀਕ ਹੈ ਵੀਰ ਜੀ।
ਇਸ ਟਾਈਮ ਇਟਲੀ ਮੌਜੂਦ ਨੇ।
ਆਨਲਾਈਨ ਖਲੀਫਾ ਕਰਨ ਲੱਗੇ ਨੇ। ਠੀਕ ਹੈ ਜੀ।
ਇਹਨਾਂ ਦੇ ਫਾਦਰ ਸਾਹਿਬ ਆਏ।
ਇਹ ਸਾਬੀ ਵੀਰ ਜੀ, ਸ਼ਾਗਿਰਦ ਵੀ ਤੁਹਾਡੇ ਹੀ ਨੇ ਇਹ ਪਹਿਲਾਂ। ਠੀਕ ਹੈ ਜੀ, ਤੇ ਤੁਸੀਂ ਖਲੀਫਾ ਕਰਨ ਲੱਗੇ। ਠੀਕ ਹੈ ਜੀ, ਸਾਬੀ ਉਸਤਾਦ ਜੀ ਇਹਨਾਂ ਦੇ ਫਾਦਰ ਸਾਹਿਬ ਜੀ ਦੀ ਮੌਜੂਦਗੀ ਦੇ ਵਿੱਚ।
ਫਾਦਰ ਸਾਹਿਬ ਆਏ ਨੇ।
ਠੀਕ ਹੈ ਜੀ।
ਹੈਲੋ, ਹੈਲੋ। ਇੱਕ ਵੀਰ ਜੀ, ਜਿਹੜੇ ਜਿਹੜੇ ਆਪਣੇ ਵੀਰ ਖਲੀਫੇ ਉਸਤਾਦ ਪਹੁੰਚੇ ਹੋਏ ਨੇ ਸਾਡੇ ਕੋਲ,
ਲੋ ਜੀ।
ਜਿਹੜੇ ਵੀਰ ਜੀ ਹੁਣੀ ਆ,
ਉਹ
ਠੀਕ ਹੈ ਜੀ।
ਸਾਹਿਬ ਆਏ ਆ ਆਨਲਾਈਨ ਜਿਹੜੀ ਆ, ਇਹ ਵੀਰ ਜੀ ਹੁਣਾਂ ਨੂੰ ਖਲੀਫਾ ਕੀਤਾ ਗਿਆ ਜੀ, ਸਾਰੇ ਸੀਨੀਅਰਸ ਦੀ ਮੌਜੂਦਗੀ ਦੇ ਵਿੱਚ। ਕਾਲੇ ਉਸਤਾਦ ਜੀ, ਮਨਜ਼ੂਰੀ ਤੁਹਾਡੀ ਵੀ ਨਾ ਸਭ ਦੀ।
ਲੋ ਜੀ, ਸਾਰੇ ਉਸਤਾਦਾਂ ਦੀ ਸਹਿਮਤੀ ਦੇ ਨਾਲ, ਠੀਕ ਹੈ ਜੀ।
ਆ ਜੀ JDS PB02, ਇਹਨਾਂ ਦੀ ਵੀ ਕਵਰਿੰਗ ਆ, ਆਪਣੇ ਰਣਵੀਰ ਭਾਜੀ ਹੁਣੀ, ਇਹਨਾਂ ਦੀ ਵੀ ਕਵਰਿੰਗ ਆ, ਠੀਕ ਹੈ ਜੀ, ਤੇ ਵਿਦ ਪ੍ਰੂਫ ਆਨਲਾਈਨ ਜੁੜੇ ਹੋਏ ਆ, ਠੀਕ ਹੈ ਜੀ। ਸਾਰੇ ਮੇਰੇ ਵੀਰ ਵੇਖ ਸਕਦੇ ਆ, ਕੱਲ੍ਹ ਨੂੰ ਕੋਈ ਮੇਰਾ ਵੀਰ ਆਬਜੈਕਸ਼ਨ ਨਾ ਕਰੇ।
ਆ ਲੋ ਵੀਰ ਜੀ, ਇੱਕ ਵੀਰ ਆਨਲਾਈਨ ਸ਼ਾਗਿਰਦ ਕੀਤਾ ਜੇ ਖਲੀਫਾ, ਠੀਕ ਜੀ, ਸਾਬੀ ਵੀਰ ਜੀ ਹੁਣਾਂ ਨੇ, ਨਾਲ ਖੜਕੂ ਵੀਰ, ਠੀਕ ਹੈ ਜੀ, ਤੇ ਨਾਲ ਇੱਧਰ ਵੀਰ ਜੀ।
ਠੀਕ ਹੈ ਜੀ, ਉਸਤਾਦ ਸਾਬਾ ਜੀ ਪਿੰਡ ਧੌਲ ਤੋਂ, ਇਹਨਾਂ ਨੂੰ ਜਿਹੜੇ ਆ ਤਿੰਨ ਜਿਹੜੇ ਅੱਜ ਖਲੀਫੇ ਕੀਤੇ ਜਾ ਰਹੇ ਆ ਜੀ, ਸਭ ਦੀ ਮੌਜੂਦਗੀ ਵਿੱਚ ਜੀ। ਸਾਰੇ ਉਸਤਾਦ ਸੀਨੀਅਰ ਸਾਹਿਬਾਨ ਜਿਹੜੇ ਆ, ਸਾਰੇ ਇੱਥੇ ਆਏ ਹੋਏ ਆ, ਸਾਰਿਆਂ ਦੀ ਮੌਜੂਦਗੀ ਵਿੱਚ।
ਇੱਥੇ ਆਓ ਜੀ।
ਇਹ ਬਬਲੂ ਉਸਤਾਦ ਜੀ ਹੁਣੀ, ਠੀਕ ਹੈ ਜੀ, ਇਹ ਰਾਹੁਲ ਵੀਰ ਜੀ ਨੂੰ ਖਲੀਫਾ ਕਰਦੇ ਹੋਏ, ਠੀਕ ਹੈ ਜੀ। ਇਹ ਬਬਲੂ ਵੀਰ ਜੀ ਹੁਣਾਂ ਨੇ ਰਾਹੁਲ ਵੀਰ ਨੂੰ ਖਲੀਫਾ ਕੀਤਾ ਜੀ।
ਰਾਮਪੁਰੇ ਤੋਂ, ਠੀਕ ਹੈ ਜੀ।
ਠੀਕ ਹੈ ਜੀ, ਉਸਤਾਦ ਜੀ ਹੁਣਾਂ ਨੇ ਦੋ ਖਲੀਫੇ ਪਹਿਲਾਂ ਕੀਤੇ ਜੇ ਤੇ ਤੀਜਾ ਖਲੀਫਾ ਲਾਲੀ ਵੀਰ ਕੀਤਾ ਜੇ। ਲਾਲੀ ਵੀਰ ਵੀ ਰਾਮਪੁਰੇ ਤੋਂ ਜੀ। ਠੀਕ ਹੈ ਜੀ।
ਖੜਕੂ ਵੀਰ ਜੀ।
ਪਾਰਟੀ ਦੇ ਵਿੱਚ ਵਾਧਾ ਹੋਏਗਾ ਜੀ। ਠੀਕ ਹੈ ਜੀ, ਵਾਧਾ ਹੋਇਆ ਵੀ ਹੈ ਤੇ ਵਾਧਾ ਹੋਵੇਗਾ ਵੀ। ਠੀਕ ਹੈ ਜੀ। ਹਾਂਜੀ, ਬਬਲੂ ਉਸਤਾਦ ਜੀ।
ਤਿੰਨ ਖਲੀਫੇ ਜਿਹੜੇ ਆ ਉਹ ਕਰਦੇ ਹੋਏ ਆ।
ਵਿਜੇ ਵੀਰ ਕਿਹੜੀ ਜਗ੍ਹਾ ਤੋਂ? ਵਿਜੇ ਵੀਰ ਇਸਲਾਮਾਬਾਦ ਤੋਂ ਦੂਸਰਾ ਖਲੀਫਾ ਕੀਤਾ। ਠੀਕ ਹੈ ਜੀ, ਬਬਲੂ ਉਸਤਾਦ ਜੀ ਹੁਣਾਂ ਨੇ ਸਾਰੇ ਉਸਤਾਦ ਸਾਹਿਬਾਨਾਂ ਦੀ ਮੌਜੂਦਗੀ ਦੇ ਵਿੱਚ, ਸੀਨੀਅਰ ਉਸਤਾਦ ਸਾਹਿਬਾਨਾਂ ਦੀ ਮੌਜੂਦਗੀ ਦੇ ਵਿੱਚ।
ਪਿੰਡ ਧੌਲ ਤੋਂ ਸਾਬਾ ਉਸਤਾਦ ਜੀ।
ਆ ਲੋ ਜੀ, ਸਾਬੇ ਉਸਤਾਦ ਜੀ ਹੁਣਾਂ ਦਾ ਮੂੰਹ ਮਿੱਠਾ ਕਰਾਉਂਦੇ ਹੋਏ, ਠੀਕ ਹੈ ਜੀ, ਆਪਣੇ ਖਲੀਫਿਆਂ ਦਾ।
ਉਸਤਾਦ ਜੀ ਨਾਲ ਵੀ ਗੱਲ ਸਾਹਮਣੇ ਜੀ ਇੱਧਰ।
ਸਾਬੀ ਉਸਤਾਦ ਜੀ, ਉਧਰ ਵੀ ਵੀਰ ਦਾ ਕਰਾਓ ਮੂੰਹ ਮਿੱਠਾ ਜੀ। ਸਾਬੀ, ਮੂੰਹ ਮਿੱਠਾ ਕਰਾਓ ਵੀਰ ਦਾ ਜੀ।
ਉਹ ਥੱਲੇ ਬਹਿ ਜਾਓ ਵੀਰ ਜੀ, ਥੱਲੇ।
ਬਹਿ ਜਾਓ, ਬਹਿ ਜਾਓ।
ਯਾਰ, ਮਜ਼ੇ ਨਾਲ, ਤਰੀਕੇ ਨਾਲ, ਕਾਹਲੀ ਕੋਈ ਨਹੀਂ।
ਠੀਕ ਹੈ ਜੀ। ਆ ਲੋ ਜੀ, ਵੀਰ ਜੀ ਹੁਣਾਂ ਦਾ ਮੂੰਹ ਮਿੱਠਾ ਕਰਾਉਂਦੇ ਹੋਏ।
ਲਓ ਜੀ, ਹੁਣ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਨ ਲੱਗੇ ਆ ਜੀ।
ਕਰੋ ਜੀ ਮਾਨ।
ਆ ਲੋ ਜੀ।
ਸਾਬੀ ਉਸਤਾਦ ਜੀ।
ਲਓ ਜੀ, ਨੋਟਾਂ ਦੇ।
ਆ ਜਿਹੜੇ ਆਪਣੇ ਇਟਲੀ ਤੋਂ ਜੁੜੇ ਆ ਵੀਰ ਜੀ, ਇਹਨਾਂ ਦਾ ਵੀ ਮੂੰਹ ਮਿੱਠਾ ਕਰਵਾਤਾ ਜੀ। ਠੀਕ ਹੈ ਜੀ, ਇਹਨਾਂ ਦੇ ਫਾਦਰ ਸਾਹਿਬ ਮੌਜੂਦ ਆ।
ਠੀਕ ਹੈ ਜੀ।
ਕਰੋ ਜੀ, ਲਓ ਜੀ।
ਲੋ ਜੀ, ਮਾਨ ਸਨਮਾਨ ਕਰਦੇ ਹੋਏ।
ਉਸਤਾਦ ਜੀ ਦਾ ਤਾੜੀਆਂ ਜੀ। ਠੀਕ ਹੈ ਜੀ।
ਬਬਲੂ ਉਸਤਾਦ ਜੀ, ਕਰਾਓ ਵੀਰ ਜੀ ਹੁਣਾਂ ਦਾ ਮੂੰਹ ਮਿੱਠਾ ਤੁਸੀਂ।
ਬਸ ਤੁਹਾਡੀ ਹੋ ਗਈ ਹੈ, ਤੁਹਾਡੇ ਕੰਪਲੀਟ ਆ। ਹੋਏ ਹੋਏ, ਬਬਲੂ ਭਾਈ, ਤੁਸੀਂ ਬੈਠੋ। ਕੋਈ ਨਹੀਂ, ਖਿਚਾ ਲਓ ਜਿੰਨੀਆਂ ਮਰਜ਼ੀ।
ਆ ਲੋ ਜੀ।
ਬਹਿ ਜਾਓ ਥੱਲੇ ਦੋਵੇਂ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਬਹਿ ਜਾਓ ਮੇਰੇ ਵੀਰ।
ਬਹਿ ਜਾਓ, ਬਹਿ ਜਾਓ।
ਆ ਠੀਕ ਹੈ ਜੀ, ਬਬਲੂ ਉਸਤਾਦ ਜੀ ਹੁਣਾਂ ਨੇ ਦੋ ਖਲੀਫੇ ਕੀਤੇ ਜੇ।
ਮੂੰਹ ਮਿੱਠਾ।
ਲੋ ਜੀ, ਕਰਾਓ ਜੀ ਮੂੰਹ ਮਿੱਠਾ ਜੀ।
ਸਨੈਪ ਸਾਹਮਣੇ। ਉਹ ਨਿਸ਼ਾਨ ਵੀਰ ਜੀ, ਇੱਕ ਮਿੰਟ, ਆਰਾਮ ਨਾਲ, ਆਰਾਮ ਨਾਲ, ਕਾਹਲੀ ਨਾ ਪਾਓ, ਆਰਾਮ ਨਾਲ। ਸਾਹਮਣੇ।
ਉਸਤਾਦ ਜੀ, ਕਰਾਓ ਮੂੰਹ ਮਿੱਠਾ ਮੁੰਡਿਆਂ ਦਾ ਤੁਸੀਂ ਵੀ ਜੀ।
ਇਹ ਆਪਣਾ ਇਸਲਾਮਾਬਾਦ ਤੋਂ ਹੀ ਨਾ,
ਆ ਲੋ ਜੀ, ਵਿਜੇ ਵੀਰ ਤੇ ਰਾਹੁਲ ਵੀਰ, ਠੀਕ ਹੈ ਜੀ।
ਲਓ ਜੀ, ਆਪਣੇ
ਇਹ ਜੀ ਕੁਲਵਿੰਦਰ ਉਸਤਾਦ ਜੀ, ਇਹਨਾਂ ਦਾ ਮਾਸੀ ਦਾ ਮੁੰਡਾ ਵਾ ਜੀ, ਠੀਕ ਹੈ ਜੀ। ਇਹ ਨਾਜੀ ਵੀਰ ਜੀ ਹੋਣੀ ਆ।
ਖਾਨਕੋਟ ਤੋਂ।
ਨਾਜੀ ਵੀਰ ਜੀ।
ਆ ਲੋ ਜੀ, ਰਾਜੂ ਵੀਰ ਜੀ ਹੁਣੀ, ਰਾਜੂ ਉਸਤਾਦ ਜੀ ਹੁਣੀ ਦਾਲਮ ਤੋਂ ਨਾਜੀ ਵੀਰ ਨੂੰ ਖਲੀਫਾ ਕਰਨਗੇ ਜੀ। ਠੀਕ ਹੈ ਜੀ।
ਲੋ ਜੀ, ਉਧਰ ਵੀ ਆ ਦੋ।
ਆ ਲੋ ਜੀ, ਇਹ ਵੀਰ ਜੀ, ਰਾਜੂ ਵੀਰ ਜੀ, ਇਹ ਕਿਹੜੀ ਜਗ੍ਹਾ ਤੋਂ ਵੀਰ, ਕੀ ਨਾਂ ਜੀ ਇਹਨਾਂ ਦਾ? ਗੋਰਾ ਖਾਨਕੋਟ। ਠੀਕ ਹੈ ਜੀ, ਗੋਰੇ ਵੀਰ ਜੀ ਤੇ ਨਾਜੀ ਵੀਰ ਜੀ ਦੋ ਖਲੀਫੇ ਕੀਤੇ ਜੇ ਜੀ, ਸਾਰੇ ਉਸਤਾਦ ਜੀ ਹੁਣਾਂ ਦੀ ਮੌਜੂਦਗੀ ਦੇ ਵਿੱਚ। ਠੀਕ ਹੈ ਜੀ। ਲੋ ਜੀ, ਖਲੀਫੇ ਦੇ ਅਹੁਦੇ ਤੇ ਆਉਣ ਤੇ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਤੇ ਜਿਹੜੇ ਵੀਰ ਅੱਗੇ ਵੀ ਖਲੀਫੇ ਦੇ ਅਹੁਦੇ ਤੇ ਆਏ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਲਓ ਜੀ, ਬਹੁਤ ਬਹੁਤ ਮੁਬਾਰਕਾਂ ਵੀਰ ਜੀ ਤੁਹਾਨੂੰ, ਨਾਲੇ ਸਨੈਪ ਕਰਾ ਲਿਓ ਇਹ।
ਆ ਲੋ ਜੀ।
ਇੱਧਰ, ਇੱਧਰ ਵੀਰ ਜੀ, ਸਾਹਮਣੇ ਦੇਖੋ। ਠੀਕ ਹੈ ਜੀ।
ਕਰਾਓ ਉਸਤਾਦ ਜੀ, ਇੱਧਰ, ਇੱਧਰ, ਇੱਧਰ।
ਇੱਧਰ ਵੀ ਕਰਾਓ ਜੀ ਉਸਤਾਦ ਜੀ।
ਸਾਹਮਣੇ ਜੀ।
ਗੋਰੇ ਵੀਰ ਦਾ ਮੂੰਹ ਮਿੱਠਾ।
ਡਾਰਲਿੰਗ ਸਾਹਮਣੇ। ਠੀਕ ਹੈ ਜੀ। ਲਓ ਜੀ, ਪਿੱਛੇ ਸੀਨੀਅਰਸ ਬੈਠੇ ਹੋਏ ਸਾਰੇ, ਠੀਕ ਹੈ ਜੀ।
ਆ ਲੋ ਜੀ, ਆਪਣੇ ਉਸਤਾਦ ਜੀ ਹੁਣਾਂ ਦਾ ਮੂੰਹ ਮਿੱਠਾ ਕਰਾਉਂਦੇ ਹੋਏ।
ਕਾਲੇ ਸਾਹਿਬ ਨਾਲ ਹੋਏ ਜੀ।
ਆ ਲੋ ਜੀ।
ਵੱਡੇ ਵੀਰ ਜੀ, ਸਾਹਮਣੇ ਮੂੰਹ ਦੇ ਲਾਗੇ ਕਰਕੇ ਸਾਹਮਣੇ ਵੇਖੋ। ਠੀਕ ਹੈ ਜੀ। ਤੁਸੀਂ ਵੀ ਕਾਲੇ ਸਾਹਿਬ ਵਿੱਚ ਆ ਜਾਓ ਵੀਰ ਜੀ, ਤੁਸੀਂ ਵੀ ਨਾਲ। ਨਿਸ਼ਾਨ ਬਸਾ ਜੀ, ਤੁਸੀਂ ਵੀ ਆ ਜਾਓ ਭਾਵੇਂ ਇੱਧਰ ਆ ਜਾਓ।
ਆ ਲੋ ਜੀ।
ਲਓ ਜੀ ਸਰ।
ਕਮਲ ਉਸਤਾਦ ਜੀ ਹੁਣੀ। ਠੀਕ ਹੈ ਜੀ।
ਉਸਤਾਦ ਜੀ ਆ ਨਾ ਜਿਹੜੇ।
ਇਹ ਆਪਣੇ ਕਮਲ ਉਸਤਾਦ ਜੀ ਹੁਣੀ।
ਠੀਕ ਹੈ ਜੀ।
ਠੀਕ ਹੋ ਗਿਆ ਵੀਰ ਜੀ।
ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਹਾਂਜੀ, ਅੱਗੋਂ ਹੋਰ ਉਸਤਾਦ ਜੀ ਕੋਈ ਰਸਮ? ਲਿਆਓ ਜੀ ਨਿਸ਼ਾਨ ਵੀਰ ਜੀ।
ਇਹ ਵੀ ਮੌਜੂਦ ਨੇ ਜੀ, ਇਹ ਵੀ ਪਹੁੰਚੇ ਨੇ। ਠੀਕ ਹੈ ਜੀ। ਹਾਂਜੀ ਨਿਸ਼ਾਨ ਵੀਰ ਜੀ, ਚਾਰ ਜਣੇ ਖਲੀਫੇ ਕਰਦੇ ਪਏ ਤੁਸੀਂ ਅੱਜ। ਉਧਰ ਵੀਰ ਜੀ ਦਾ ਨਾਮ ਦੱਸਿਓ, ਇੱਧਰ ਵੀਰ ਜੀ ਦਾ ਨਾਮ ਦੱਸਿਓ। ਅਵਤਾਰ ਵੀਰ, ਠੀਕ ਹੈ ਜੀ। ਬੁੱਲੀ ਵੀਰ, ਬੇਦੀ ਵੀਰ, ਇੱਧਰ ਅੰਗਰੇਜ਼ ਵੀਰ, ਠੀਕ ਹੈ ਜੀ। ਚਾਰ ਵੀਰ, ਠੀਕ ਹੈ ਜੀ। ਲੋ ਜੀ, ਵੱਡੇ ਉਸਤਾਦ ਜੀ ਹੁਣਾਂ ਦਾ ਵੀ ਮਾਨ ਸਨਮਾਨ ਕਰਦੇ ਹੋਏ, ਠੀਕ ਹੈ ਜੀ। ਲੋ ਜੀ, ਕਰੋ ਜੀ। ਵੀਰ ਜੀ, ਬਹਿ ਜਾਓ। ਆ ਲੋ ਜੀ।
ਲਓ ਜੀ, ਉਸਤਾਦ ਨਿਸ਼ਾਨ ਧੌਲ ਜੀ।
ਉਸਤਾਦ ਜੀ ਹੁਣੀ ਚਾਰ ਜਣਿਆਂ ਨੂੰ ਖਲੀਫਾ ਕਰਦੇ ਹੋਏ, ਠੀਕ ਹੈ ਜੀ।
ਚਲੋ ਜੀ ਇੱਧਰ ਨਿਸ਼ਾਨ ਵੀਰ ਜੀ।
ਨਿਸ਼ਾਨ ਵੀਰ ਜੀ, ਕਰੋ।
ਹਾਂਜੀ ਜੀ, ਕਾਲੇ ਉਸਤਾਦ ਜੀ ਦੀ ਮੌਜੂਦਗੀ ਦੇ ਵਿੱਚ ਇਹ ਖਲੀਫਾ ਕੀਤਾ ਗਿਆ ਜੀ।
ਆ ਠੀਕ ਹੈ ਜੀ, ਵੀਰ ਜੀ ਹੁਣਾਂ ਨੂੰ।
ਅੱਗੋਂ ਇੱਧਰ ਜੀ।
ਅੱਗੋਂ ਸੈਕਿੰਡ, ਠੀਕ ਹੈ ਜੀ। ਆ ਲੋ ਜੀ, ਮਾਨ ਸਨਮਾਨ ਕਰਦੇ ਹੋਏ ਨਿਸ਼ਾਨ ਵੀਰ ਜੀ ਹੁਣਾਂ ਦਾ। ਠੀਕ ਹੈ ਜੀ। ਆ ਦੂਸਰਾ ਖਲੀਫਾ ਕਰਦੇ ਹੋਏ ਵੀਰ ਜੀ ਹੁਣੀ, ਠੀਕ ਹੈ ਜੀ। ਤੀਸਰਾ ਖਲੀਫਾ ਕਰਦੇ ਹੋਏ, ਠੀਕ ਹੈ ਜੀ। ਤੋਲੀਆ ਦਿਓ ਜੀ। ਆ ਲੋ ਜੀ।
ਹਾਂਜੀ ਜੀ, ਆਹ ਚੌਥਾ ਖਲੀਫਾ।
ਇਹ ਚੌਥਾ ਖਲੀਫਾ ਨਿਸ਼ਾਨ ਉਸਤਾਦ ਜੀ ਹੁਣਾਂ ਦਾ ਧੌਲਾਂ ਤੋਂ, ਠੀਕ ਹੈ ਜੀ। ਧੌਲ ਵਾਲਿਆਂ ਨੇ ਚਾਰ ਖਲੀਫੇ ਕੀਤੇ ਜੇ ਜੀ, ਠੀਕ ਹੈ ਜੀ। ਬਹੁਤ ਬਹੁਤ ਮੁਬਾਰਕਾਂ ਜੀ ਨਿਸ਼ਾਨ ਵੀਰ ਜੀ ਹੁਣਾਂ ਨੂੰ, ਠੀਕ ਹੈ ਜੀ, ਨਿਸ਼ਾਨ ਉਸਤਾਦ ਜੀ ਹੁਣਾਂ ਦੀ ਪਾਰਟੀ ਨੂੰ।
ਸਨੈਪ ਨਹੀਂ ਆਉਣੀ ਸਹੀ। ਬਹਿ ਜਾਓ ਥੱਲੇ ਆਰਾਮ ਨਾਲ, ਐ ਤਰੀਕੇ ਨਾਲ, ਕਾਹਲੀ ਥੋੜ੍ਹੀ। ਸਾਹਮਣੇ।
ਆ ਲੋ ਜੀ।
ਲਓ ਜੀ, ਮੂੰਹ ਮਿੱਠਾ ਕਰਾਇਆ ਜਾ ਰਿਹਾ ਜੀ।
ਠੀਕ ਹੈ ਜੀ। ਇੱਧਰ ਬੇਦੀ ਵੀਰ ਦਾ ਵੀ ਕਰਾ ਦਿਓ ਨਾਲ ਹੀ ਗਾੜੀ। ਅੰਗਰੇਜ਼ ਵੀਰ ਦਾ ਵੀ ਕਰਾ ਦਿਓ ਨਾਲ ਹੀ। ਆ ਲੋ ਜੀ, ਮੁਬਾਰਕਾਂ ਹੋ ਗਈਆਂ ਬਹੁਤ ਬਹੁਤ ਜੀ ਸਾਰੇ ਵੀਰਾਂ ਨੂੰ ਜੀ।
ਬਹੁਤ ਬਹੁਤ ਮੁਬਾਰਕਾਂ ਕਾਲੇ ਸਾਹਿਬ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਡੀ ਸਾਰੀ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਨਿਸ਼ਾਨ ਵੀਰ ਜੀ ਹੋਣਾਂ ਚਾਰ ਖਲੀਫੇ ਕੀਤੇ ਆ ਜੀ, ਠੀਕ ਹੈ ਜੀ, ਪਾਰਟੀ
ਆ ਲੋ ਜੀ, ਮਾਨ ਸਨਮਾਨ ਕਰਦੇ ਹੋਏ, ਬਿੱਲੇ ਉਸਤਾਦ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਹੋਏ, ਠੀਕ ਹੈ ਜੀ।
ਅੱਗੋਂ ਜੀ ਕਮਲ ਉਸਤਾਦ ਜੀ ਹੁਣੀ ਪਾਰਟੀ, ਗੋਪੀ ਉਸਤਾਦ ਜੀ ਸੂਟ ਮੰਡੀ ਵਾਲੇ, ਇਹਨਾਂ ਦਾ ਵੀ।
ਠੀਕ ਹੈ ਜੀ, ਮਾਨ ਸਨਮਾਨ ਕਰਦੇ ਹੋਏ, ਠੀਕ ਹੈ ਜੀ।
ਹਾਂਜੀ, ਹੁਣ ਅੱਗੋਂ ਕਿਸ
ਕਮਲ ਵੀਰ ਜੀ। ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਕਮਲ ਵੀਰ ਜੀ, ਹੋਰ ਕੀ ਹਾਲ ਚਾਲ, ਠੀਕ ਠਾਕ ਜੀ? ਆ ਲੋ ਜੀ, ਵੀਰ ਜੀ ਹੋਣਾਂ ਦਾ ਮਾਨ ਸਨਮਾਨ ਅੱਗੇ।
ਸਾਗਰ ਭਾਜੀ, ਚਿੱਟਾ ਸਾਹਿਬ ਪਾਰਟੀ ਆਪਣਾ ਮਾਨ ਸਨਮਾਨ ਸਟੇਜ ਦੇ ਉੱਤੇ ਆ ਕੇ ਲੈ ਸਕਦੇ ਆ ਜੀ।
ਠੀਕ ਹੈ ਜੀ।
ਵਾਰੀ ਸਰ ਆਈ ਜਾਓ ਜੀ, ਇੱਕ ਮਿੰਟ, ਨਾਂ ਦੱਸਿਆ ਵੀਰ ਜੀ। ਕੀ ਨਾਮ ਵੀਰ ਜੀ ਤੁਹਾਡਾ? ਹਾਂਜੀ, ਹਨੀ, ਹਨੀ ਵੀਰ ਜੀ ਦਾ ਮਾਨ ਸਨਮਾਨ
ਹਨੀ ਵੀਰ ਜੀ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਠੀਕ ਹੈ ਜੀ।
ਰਾਹੁਲ ਵੀਰ ਜੀ ਦਾ ਮਾਨ ਸਨਮਾਨ ਜਿਹੜਾ ਵਾ ਕਾਲੇ ਉਸਤਾਦ ਜੀ ਸਾਰੀ ਪਾਰਟੀ ਵੱਲੋਂ ਕੀਤਾ ਜਾ ਰਿਹਾ ਜੀ।
ਠੀਕ ਹੈ ਜੀ। ਆ ਲੋ ਜੀ।
ਸਾਗਰ ਭਾਜੀ ਹੁਣੀ।
ਆ ਸਾਗਰ ਵੀਰ ਜੀ, ਠੀਕ ਹੈ ਜੀ।
ਸਨਮਾਨ ਜਿਹੜਾ ਵਾ ਉਹ ਕੀਤਾ ਜਾ ਰਿਹਾ, ਠੀਕ ਹੈ ਜੀ। ਹਾਂਜੀ, ਆਓ ਜਵਰਾਜ ਭਾਜੀ ਆਓ। ਇਹ ਜੀ ਆਪਣੇ ਜਵਰਾਜ ਵੀਰ ਜੀ ਹੁਣੀ ਆ, ਇਹਨਾਂ ਦਾ ਮਾਨ ਸਨਮਾਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਜੀ ਇੰਦਰ ਉਸਤਾਦ ਜੀ।
ਆ ਲੋ ਜੀ।
ਉਸਤਾਦ ਜੀ ਦੀ ਪੱਗ ਨਾ ਸਹੀ ਤੁਹਾਡੇ ਕੋਲ?
ਨਹੀਂ, ਨਹੀਂ, ਸਿੰਮੂ ਵੀਰ ਖਲੀਫਾ।
ਲਓ ਜੀ।
ਆ ਲੋ ਜੀ, ਸਿੰਮੂ ਵੀਰ ਜੀ ਹੁਣੀ।
ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ।
ਠੀਕ ਹੈ ਜੀ।
ਵੀਰ ਜੀ ਤੇ ਕਾਲੇ।
ਹਾਂਜੀ, ਹਾਂਜੀ।
ਸਨੈਪ ਕਰਾ ਲੈ।
ਆ ਲੋ ਜੀ।
ਸਿੰਮੂ ਭਾਈ ਸਾਹਮਣੇ ਇੱਕ ਮਿੰਟ। ਚਲੋ ਜੀ, ਅੱਗੇ ਆਓ ਮੇਰਾ ਭਰਾ।
ਆ ਲੋ ਜੀ।
ਲਓ ਜੀ,
ਆ ਲੋ ਜੀ।
ਇਹ ਕਾਲੇ ਉਸਤਾਦ ਜੀ ਨੰਗਲੀ ਵਾਲੇ, ਉਹਨਾਂ ਦਾ ਜੀ।
ਖਲੀਫਾ, ਠੀਕ ਹੈ ਜੀ।
ਆਓ ਜੀ ਅੱਗੋਂ।
ਅੱਗੇ ਬਾਜ ਵੀਰ।
ਇਹ ਬਾਜ ਵੀਰ ਸਾਡੇ।
ਠੀਕ ਹੈ ਜੀ।
ਠੀਕ ਹੈ ਜੀ।
ਬਾਜਵਾ ਗਰੁੱਪ ਤੋਂ, ਠੀਕ ਹੈ ਜੀ। ਮੁਲਾਇਮ ਸਾਹਿਬ ਦੇ ਖਲੀਫੇ। ਇਹ ਲੱਕੀ ਭਾਈ ਦਵਾਈਆਂ ਵਾਲੇ ਤੋਂ ਖਲੀਫੇ, ਰੋਕੀ ਉਸਤਾਦ ਜੀ ਚੁੰਨੀਆਂ ਵਾਲਿਆਂ ਦੇ, ਠੀਕ ਹੈ ਜੀ। ਅੱਗੇ ਗੋਪੀ ਵੀਰ ਖਾਨੋਵਾਲ ਤੋਂ ਖਲੀਫਾ ਮੁਲਾਜ਼ਮ ਸਾਹਿਬ ਜੀ ਦਾ, ਠੀਕ ਹੈ ਜੀ, ਬਾਜਵਾ ਗਰੁੱਪ, ਠੀਕ ਹੈ ਜੀ।
ਹਾਂਜੀ ਵੀਰ ਜੀ, ਕੀ ਨਾਮ ਵੀਰ ਜੀ? ਹਾਂਜੀ।
ਬਿੱਟੂ ਵੀਰ ਜੀ।
ਵੀਰ ਜੀ, ਇਹਨਾਂ ਦਾ ਵੀ ਜਿਹੜਾ ਮਾਨ ਸਨਮਾਨ ਕੀਤਾ ਜਾ ਰਿਹਾ।
ਠੀਕ ਹੈ ਵੀਰ ਜੀ।
ਭਾਈ ਹੈ ਕੋਈ ਰਹਿ ਨਹੀਂ।
ਖਲੀਫੇ ਦਾ।
ਆ ਜਾ, ਆ ਜਾ ਮੇਰਾ ਭਰਾ।
ਆ ਲੋ ਜੀ।
ਲਓ ਵੀਰ ਜੀ, ਇਹਨਾਂ ਦਾ ਮਾਨ ਸਨਮਾਨ।
ਸਾਡੀ ਪਾਰਟੀ ਦਾ ਆ ਗਿਆ।
ਜੀ ਬਿੱਟੂ ਵੀਰ ਜੀ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ।
ਖਲੀਫੇ ਦੀ, ਠੀਕ ਹੈ ਜੀ।
ਵੱਡੇ ਵੀਰ ਜੀ, ਮੇਰਾ ਭਰਾ ਹੈਗਾ ਵਾ। ਆਇਓ, ਆਇਓ ਵੀਰ ਜੀ, ਉੱਠ ਕੇ ਆਓ ਮੇਰਾ ਭਰਾ।
ਆ ਲੋ ਵੀਰ ਜੀ।
ਇਹ ਜੀ ਆਪਣੇ
ਅੱਬੂ ਸਰਪੰਚ ਵੀਰ ਜੀ, ਠੀਕ ਹੈ ਜੀ, ਮਾਨ ਸਨਮਾਨ, ਠੀਕ ਹੈ ਜੀ।
ਵੀਰ ਜੀ,
ਇੱਧਰ ਵਿਵੇਕ ਵੀਰ ਜੀ।
ਨਹੀਂ, ਨਹੀਂ।
ਆ ਵਿਵੇਕ ਵੀਰ, ਵਿਵੇਕ ਵੀਰ।
ਵਿਵੇਕ ਵੀਰ ਜੀ ਦਾ ਵੀ ਜਿਹੜਾ ਮਾਨ ਸਨਮਾਨ।
ਇੱਧਰ ਵੀਰ। ਠੀਕ ਹੈ ਜੀ। ਸਾਬੀ ਧੌਲ।
ਸਾਬੀ ਧੌਲ, ਇਹਨਾਂ ਦਾ ਵੀ ਮਾਨ ਸਨਮਾਨ।
ਠੀਕ ਹੈ ਜੀ। ਇੱਧਰ ਵਿਵੇਕ ਵੀਰ ਜੀ।
ਹਾਂਜੀ, ਹੈਗਾ ਕੋਈ?
ਹਾਂਜੀ, ਹਾਂਜੀ, ਵਿਵੇਕ ਵੀਰ, ਬਿੱਲੇ ਉਸਤਾਦ ਜੀ ਆਸਟ੍ਰੇਲੀਆ ਵਾਲਿਆਂ ਦਾ ਖਲੀਫਾ।
ਇਹ ਜੀ ਆਪਣੇ ਬਿੱਲੇ ਉਸਤਾਦ ਜੀ ਹੁਣੀ ਆ, ਠੀਕ ਹੈ ਜੀ, ਆਸਟ੍ਰੇਲੀਆ ਵਾਲੇ, ਉਹਨਾਂ ਦੇ ਖਲੀਫਾ ਹੈਗੇ ਆ ਜੀ ਇਹ, ਇਹਨਾਂ ਦਾ ਜਾ ਰਿਹਾ ਜੀ।
ਠੀਕ ਹੈ ਜੀ। ਵਿਵੇਕ ਵੀਰ ਜੀ ਹੁਣੀ। ਆ ਲੋ ਜੀ, ਲੋ। ਆ ਲੋ ਜੀ, ਜਿੱਦਾਂ ਕਿ ਨਿਸ਼ਾਨ ਵੀਰ ਜੀ ਹੁਣਾਂ ਨੇ ਖਲੀਫਾ ਕੀਤਾ ਵੀਰ ਜੀ ਹੁਣਾਂ ਨੂੰ, ਠੀਕ ਹੈ ਜੀ, ਲੁਹਾਰਕੇ ਵਾਲਿਆਂ ਨੂੰ, ਤੇ ਵੀਰ ਜੀ ਹੁਣੀ ਦੋ ਸ਼ਾਗਿਰਦ ਕਰਨ ਲੱਗੇ ਨੇ, ਇੱਕ ਸੋਨੂ ਵੀਰ ਨੂੰ, ਠੀਕ ਹੈ ਜੀ, ਇਹ ਸੋਨੂ ਵੀਰ ਜੀ, ਤੇ ਇੱਧਰ ਰੋਬਨ ਵੀਰ, ਹੈਲੋ ਜੀ, ਰੋਬਨ ਵੀਰ ਜੀ ਹੁਣਾਂ ਨੂੰ, ਠੀਕ ਹੈ ਜੀ।
ਦੇਖਣਾ ਸਾਹਮਣੇ ਆ ਮੇਰਾ ਭਰਾ।
ਠੀਕ ਹੈ ਜੀ, ਲੋ ਜੀ, ਸੋਨੂ ਵੀਰ ਜੀ।
ਸਿਰ ਤੇ।
ਆ ਲੋ ਜੀ।
ਤੁਸੀਂ ਵੀ ਰੱਖੋ ਵੀਰ ਜੀ।
ਆ ਲੋ ਜੀ।
ਦੋਵਾਂ ਦੇ ਸਿਰ ਤੇ ਹੱਥ ਰੱਖ ਦਿਓ ਤੁਸੀਂ। ਲੋ ਜੀ, ਆਹ ਜਿਹੜੇ ਆ ਸ਼ਾਗਿਰਦ ਕੀਤੇ ਗਏ ਆ।
ਲੋ ਜੀ, ਕਰਾਓ ਮੂੰਹ ਮਿੱਠਾ ਜੀ।
ਬਹੁਤ ਬਹੁਤ ਮੁਬਾਰਕਾਂ ਜੀ ਵੀਰ ਜੀ ਹੁਣਾਂ ਨੂੰ।
ਕਰਾਓ ਉਸਤਾਦ ਜੀ ਹੁਣਾਂ ਦਾ ਮੂੰਹ ਮਿੱਠਾ। ਉਸਤਾਦ ਹੁਣਾਂ ਦੀ ਪਾਰਟੀ 'ਚ ਵਾਧਾ ਹੋਇਆ ਜੇ ਤੇ ਬਹੁਤ ਬਹੁਤ ਮੁਬਾਰਕਾਂ ਜੀ।
ਸਾਹਮਣੇ, ਸਾਹਮਣੇ ਜੀ।
ਠੀਕ ਹੈ ਵੀਰ ਜੀ।
ਭਾਈ ਵੇਖੋ ਮਾੜਾ ਜਿਹਾ।
ਆ ਲੋ ਜੀ।
ਬੈਠੇ ਆ, ਇਹਨਾਂ ਦੀ ਮੌਜੂਦਗੀ ਦੇ ਵਿੱਚ ਸ਼ਾਗਿਰਦ ਹੋਏ ਆ। ਠੀਕ ਹੈ ਜੀ, ਮੂੰਹ
ਆਹ ਸਾਰੇ ਸੀਨੀਅਰ ਸਾਹਿਬਾਨਾਂ ਦੀ ਮੌਜੂਦਗੀ ਦੇ ਵਿੱਚ। ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਜੀ।
ਕਿਸੇ ਨੇ ਕਰਨਾ ਭਾਈ?
ਠੀਕ ਹੈ ਜੀ। ਆ ਲੋ ਵੀਰ ਜੀ, ਆ ਵੀਰ ਜੀ ਰਹਿ ਗਏ ਸੀ। ਠੀਕ ਹੈ ਜੀ।
ਉਸਤਾਦ ਜੀ।
ਹਾਂਜੀ।
ਆਪਣਾ ਰੂੜਾ ਖਲੀਫਾ ਜੀ, ਮਾਹਲਾਂ ਤੋਂ ਭਰਾ ਆਪਣਾ।
ਆ ਠੀਕ ਹੈ ਜੀ।
ਇਹਨਾਂ ਦਾ ਜੋ ਵੀ ਬਣਦਾ ਸ਼ਗਨ ਹੈ ਜੀ।
ਲੋ ਜੀ, ਖਲੀਫੇ ਦਾ ਮਾਨ ਸਨਮਾਨ ਕਰਦੇ ਹੋਏ। ਠੀਕ ਹੈ ਜੀ, ਆ ਵੀਰ ਜੀ ਹੁਣਾਂ ਦਾ ਵੀ।
ਕੈਟਰਿੰਗ ਇਹਨਾਂ ਦੀ ਬਹੁਤ ਵਧੀਆ ਕੈਟਰਿੰਗ ਆ, ਇਹ ਕਮਾਲ ਕਰਦੇ ਆ ਇਹ।
ਠੀਕ ਹੈ ਜੀ।
ਮੌਕਾ ਦਿਓ ਕਿਤੇ ਹੱਥ।
ਜਰੂਰ, ਜਰੂਰ ਜੀ, ਜਰੂਰ। ਆ ਲੋ ਵੀਰ ਜੀ, ਖੜਕੂ ਵੀਰ, ਜਿੱਦਾਂ ਕਿ ਹੁਣੇ ਵੀਰ ਖਲੀਫੇ ਹੋਏ ਨੇ, ਠੀਕ ਹੈ ਜੀ, ਤਿੰਨ ਸ਼ਾਗਿਰਦ ਕਰਨ ਲੱਗੇ ਨੇ। ਖੜਕੂ ਵੀਰ ਜੀ, ਕਿਹੜੇ ਕਿਹੜੇ ਵੀਰ ਸ਼ਾਗਿਰਦ ਕਰਨ ਲੱਗੇ ਜੀ? ਕਾਸ਼ ਸੰਗਤਪੁਰਾ। ਕਾਸ਼ ਸੰਗਤਪੁਰਾ।
ਅਰਸ਼ ਸੋਈਆਂ।
ਅਰਸ਼ ਸੋਈਆਂ।
ਕਾਸ਼ ਸੋਈਆਂ।
ਕਾਸ਼ ਸੋਈਆਂ। ਲੋ ਜੀ, ਕਰੋ ਜੀ, ਉਸਤਾਦ ਜੀ ਦੇ ਸਿਰ ਤੇ ਰੱਖੋ। ਆ ਲੋ ਜੀ।
ਉਸਤਾਦ ਜੀ, ਦੱਸੋ, ਕਵਰ ਬਾੜ ਹੁਣੀ ਨਾ ਮੌਜੂਦ ਹੋਣ, ਬੈਠੋ।
ਚਲੋ ਜੀ, ਖੜਕੂ ਵੀਰ ਜੀ, ਕਰੋ ਵੀਰ ਜੀ।
ਕਰੋ ਜੀ, ਬਾਕੀ ਹੀ ਬੋਲਦੇ ਵਿੱਚ। ਚਲੋ ਜੀ।
ਆ ਲੋ ਜੀ।
ਵੀਰ ਜੀ ਹੁਣੀ ਸ਼ਾਗਿਰਦ ਕਰਨ ਲੱਗੇ ਆ, ਠੀਕ ਹੈ ਜੀ। ਤੇ ਬਹੁਤ ਬਹੁਤ ਮੁਬਾਰਕਾਂ ਵੀਰ ਜੀ ਤੁਹਾਨੂੰ, ਠੀਕ ਹੈ ਜੀ, ਕਰਾਓ ਮੂੰਹ ਮਿੱਠਾ।
ਮੂੰਹ ਮਿੱਠਾ ਕਰਾਓ ਜੀ।
ਤੇ ਇਹ ਜਿਹੜੀ ਕਵਰਿੰਗ ਆ ਆਪਣੇ JDS ਸਾਹਿਬ ਕਰ ਰਹੇ ਆ ਜੀ, PB02 ਵਾਲੇ, ਨਾਲ ਆਪਣਾ ਰਣਵੀਰ ਵੀਰ ਕਰ ਰਿਹਾ ਵਾ। ਤੇ ਕਵਰ ਤੁਹਾਡਾ ਬਾੜ ਆ ਬੈਠਾ ਜੋ, ਆਪਣਾ ਪ੍ਰੋਗਰਾਮ ਖਤਮ ਹੋਇਆ ਆ ਵਾ।
ਠੀਕ ਹੈ ਜੀ।
ਠੀਕ ਹੈ ਜੀ।
ਆ ਤੀਸਰਾ ਵੀਰ ਸ਼ਾਗਿਰਦ ਕਰਦੇ ਹੋਏ।
ਬਿਲਕੁਲ ਜੀ, ਹਾਂਜੀ ਜੀ, ਆਹ ਸਾਡੀ ਮੌਜੂਦਗੀ ਆ ਜੀ, ਯੂਟਿਊਬਰ ਅਸੀਂ ਬੈਠੇ ਆ, ਸੀਨੀਅਰ ਉਸਤਾਦ ਜੀ ਵੀ ਸਾਡੇ ਨਾਲ ਹੈਗੇ ਆ, ਉਹਨਾਂ ਦੀ ਮੌਜੂਦਗੀ 'ਚ ਆਹ ਸ਼ਾਗਿਰਦ ਹੋ ਰਹੇ ਆ ਜੀ। ਕੈਮਰਾ ਘੁਮਾ ਲਓ ਜੀ, ਪਿੱਛੇ ਸੀਨੀਅਰਸ ਬੈਠੇ ਆ।
ਲੋ ਜੀ। ਸੀਨੀਅਰ ਉਸਤਾਦ। ਠੀਕ ਹੈ ਜੀ। ਇੱਧਰ ਸਾਰੇ ਸੀਨੀਅਰ ਉਸਤਾਦਾਂ ਦੀ ਮੌਜੂਦਗੀ ਦੇ ਵਿੱਚ, ਮੌਜੂਦਗੀ ਦੇ ਵਿੱਚ।
ਲਓ ਜੀ, ਉਸਤਾਦ ਜੀ ਨੇ ਮਨਜ਼ੂਰੀ ਦੇ ਦਿੱਤੀ। ਇੱਧਰ ਮੰਗੇ ਪਹਿਲਵਾਨ ਉਸਤਾਦ ਜੀ ਨਾਲ ਹੀ ਮਾਰ ਦੋ ਕੈਮਰਾ। ਉਸਤਾਦ ਜੀ, ਉਹ ਖੜਕੂ ਖਲੀਫਾ ਸਾਹਿਬ ਨੇ ਸ਼ਾਗਿਰਦ ਕੀਤੇ ਆ ਜੀ, ਅੱਗੋਂ ਦੋ ਤਿੰਨ। ਠੀਕ ਹੈ ਜੀ, ਖੜਕੂ ਵੀਰ ਨੇ, ਹਾਂਜੀ। ਓਕੇ ਆ ਜੀ, ਓਕੇ ਆ।
ਉਹ ਲੋ ਜੀ, ਕਵਰ ਬਾਠ ਵੀਰ ਜੀ, ਜਿੱਦਾਂ ਕਿ ਆਪਾਂ ਤਿੰਨ।
ਬਿਲਕੁਲ ਜੀ, ਤਿੰਨੇ ਯੂਟਿਊਬਰ ਭਰਾ ਹੀ ਪਹੁੰਚੇ ਆ।
ਉਹ ਇੱਕ ਆਪਣਾ ਵੀਰ, ਉਹਦਾ ਵੀ ਨਾਂ ਲਓ ਜਿਹੜਾ ਚੌਥਾ ਆਪਣੇ ਨਾਲ ਵੀਰ ਜੀ ਨੇ।
ਜਗਮੋਹਨ ਵੀਰ ਹੈ ਜੀ ਸਾਡਾ ਭਰਾ, ਉਹ ਪਤਾ ਨਹੀਂ ਕਿਸ ਕਾਰਨ ਕਰਕੇ ਅੱਜ ਨਹੀਂ ਆ ਸਕਿਆ।
ਉਧਰ ਵੀਰ ਜੀ ਹੁਣੀ।
ਆ ਜੀ ਸਾਡਾ ਛੋਟਾ ਭਰਾ ਵਾ, ਵੱਡਾ ਲਾਲਾ, ਜਿੰਦ ਜਾਨ ਆ ਜੀ ਸਾਡੀ। ਇਹ ਵੀਰ ਦਾ ਪਹਿਲਾ ਚੈਨਲ ਕ੍ਰੀਏਟ ਹੋਇਆ ਸੀ, ਕਿਸੇ ਕਾਰਨਾਂ ਕਰਕੇ ਡਿਲੀਟ ਹੋ ਗਿਆ। ਭਰਾ ਨੂੰ ਸਪੋਰਟ ਕਰਿਓ, ਜਿੰਨੇ ਵੀ ਸਬਸਕ੍ਰਾਈਬਰ ਕਵਰ ਬਾਠ ਪੀਜਨ ਦੇ ਆ, JDS PB02 ਦੇ ਆ, ਸਾਰੇ ਸਪੋਰਟ ਕਰਿਓ ਭਰਾ ਨੂੰ।
ਠੀਕ ਹੈ ਵੀਰ ਜੀ।